ਬਹੁਤ ਹੀ ਮੰਦਭਾਗੀ ਆ। ਅ, ਇਹ ਅੜੀਅਲ ਰਵੱਈਆ ਕੇਂਦਰ ਨੂੰ ਛੱਡਣਾ ਚਾਹੀਦਾ। ਕੇਂਦਰ ਦੀ ਹਮੇਸ਼ਾ ਪੰਜਾਬ ਪ੍ਰਤੀ ਜਿਹੜੀ ਅੱਖ ਸਵੱਲੀ ਨਹੀਂ ਰਹੀ। ਸੋ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਗਾਂ ਪ੍ਰਵਾਨ ਕਰਨੀਆਂ ਚਾਹੀਦੀਆਂ। ਅ, ਹਮੇਸ਼ਾ ਅਸੀਂ ਕਿਸਾਨ ਅੰਦੋਲਨ ਦਾ, ਉਹਨਾਂ ਦੀਆਂ ਮੰਗਾਂ ਦਾ ਔਰ ਹਰ ਢੰਗ ਦੀ ਉਹਨਾਂ ਦੀ ਅਸੀਂ ਸਪੋਰਟ ਕਰਦੇ ਹਾਂ। ਸੋ ਮੈਂ ਉਹਨਾਂ ਨੂੰ ਸ਼ਰਧਾ ਸੁਮਨ ਵੀ ਕਰਦਾ ਜਿਨ੍ਹਾਂ ਨੇ ਇਸ ਅੰਦੋਲਨ 'ਚ ਸ਼ਹੀਦੀ ਪ੍ਰਾਪਤ ਕੀਤੀ ਹੈ ਔਰ ਸ-
ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵਨ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਕਰਵਾਏ ਗਏ ਪੰਛੀਆਂ ਦੇ ਪੰਜਾਬ ਪੱਧਰੀ ਸਮਾਗਮ ਵਿੱਚ ਪਹੁੰਚੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਗੁਰਦਾਸਪੁਰ ਦੇ ਕਿਸਾਨ ਅੰਦੋਲਨ ਵਿੱਚ ਸ਼ਹੀਦ ਹੋਏ ਕਿਸਾਨ ਕਿਸਾਨ ਦੀ ਸ਼ਹੀਦੀ ਦੇ ਉੱਪਰ ਜਤਾਇਆ ਗਹਿਰਾ ਦੁੱਖ। ਕਿਹਾ, ਕੇਂਦਰ ਸਰਕਾਰ ਨੇ ਪੰਜਾਬ ਅਤੇ ਸਰਕਾਰ ਨਾਲ ਹਮੇਸ਼ਾ ਅਪਣਾਇਆ ਹੈ ਅੜੀਅਲ ਵਤੀਰਾ। ਪੰਜਾਬ ਸਰਕਾਰ ਹਮੇਸ਼ਾ ਸ਼ਹੀਦ ਪਰਿਵਾਰ ਦੇ ਨਾਲ ਖੜ੍ਹੀ ਹੈ। ਗੁਰਦਾਸਪੁਰ ਦੇ ਕੇਸ਼ੋਪੁਰ ਛੰਭ ਦਾ ਦੌਰਾ ਕਰ ਲਾਲ ਚੰਦ ਕਟਾਰੂਚੱਕ ਨੇ ਕੀਤੇ ਕਈ ਐਲਾਨ। ਕਿਹਾ, ਬੱਚਿਆਂ ਲਈ ਕੇਸ਼ੋਪੁਰ ਛੰਭ ਵਿੱਚ ਬੋਟ ਸਿਸਟਮ ਕੀਤਾ ਜਾਵੇਗਾ ਸ਼ੁਰੂ। ਵੇਰਕਾ ਬੂਥ ਦੀ ਅੱਜ ਹੀ ਕੀਤੀ ਗਈ ਹੈ ਸ਼ੁਰੂਆਤ। ਕਿਹਾ, ਚਾਲੀ ਲੱਖ ਰੁਪਏ ਦੀ ਲਾਗਤ ਨਾਲ ਹੋਣਗੇ ਵਿਕਾਸ ਕਾਰਜ, ਫੰਡ ਪਹਿਲਾਂ ਹੀ ਕਰ ਦਿੱਤੇ ਗਏ ਹਨ ਜਾਰੀ। ਇਸ ਮੌਕੇ ਤੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼ਮਸ਼ੇਰ ਸਿੰਘ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਵੈਲ ਵੀ ਸਨ ਮੌਕੇ ਤੇ ਉਪਸਥਿਤ। ਇਸ ਮੌਕੇ ਤੇ ਸਕੂਲੀ ਬੱਚਿਆਂ ਨੇ ਤੇ ਸਕੂ ਕਾਲਜ ਦੇ ਬੱਚਿਆਂ ਨੇ ਜੰਗਲੀ ਜੀਵ ਉੱਤੇ ਕੇਸ਼ੋਪੁਰ ਛੰਭ ਦੇ ਉੱਪਰ ਆਪਣੇ ਆਪਣੇ ਵਿਚਾਰ ਪੇਸ਼ ਕੀਤੇ, ਜਿੱਥੇ ਜੇਤੂ ਬੱਚਿਆਂ ਨੂੰ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਜਿੱਥੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਪੱਧਰੀ ਅਤੇ ਅ, ਜੰਗਲੀ ਜੀਵ ਦਿਵਸ ਮਨਾਇਆ ਗਿਆ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਪੰਜਾਬ ਨੂੰ ਨੰਬਰ ਵਨ ਰਾਜ ਬਣਾਉਣ ਲਈ ਹਰ ਖੇਤਰ ਵਿੱਚ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਚਲਦਿਆਂ ਅੱਜ ਵਨ ਅਤੇ ਜੰਗਲੀ ਜੀਵ ਨੂੰ ਉਤਸ਼ਾਹਤ ਕਰਨ ਲਈ ਅਤੇ ਸੈਰ ਸਪਾਟੇ ਨੂੰ ਪ੍ਰਫੁੱਲਤ ਕਰਨ ਲਈ, ਗੁਰਦਾਸਪੁਰ ਖੇਤਰ ਨੂੰ ਪ੍ਰਫੁੱਲਤ ਕਰਨ ਲਈ ਅਹਿਮ ਯੋਗਦਾਨ ਦਿੱਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਅੱਜ ਗੁਰਦਾਸਪੁਰ ਵਿੱਚ ਪੰਛੀਆਂ ਦਾ ਪੰਜਾਬ ਪੱਧਰੀ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਇਸ ਲਈ ਕੇਸ਼ੋਪੁਰ ਛੰਭ ਲਈ ਜਿੱਥੇ ਥੋੜ੍ਹੇ ਦਿਨ ਪਹਿਲਾਂ ਹੀ ਚਾਲੀ ਲੱਖ ਰੁਪਏ ਦੇ ਫੰਡ ਜਾਰੀ ਕੀਤੇ ਸਨ, ਜਿੱਥੇ ਬੱਚਿਆਂ ਲਈ ਹੁਣ ਬੋਟ ਸਿਸਟਮ ਅਤੇ ਵੇਰਕਾ ਬੂਥ ਸਥਾਪਿਤ ਕਰ ਦਿੱਤਾ ਗਿਆ ਹੈ ਅਤੇ ਡਿਜੀਟਲ ਵਿਆਖਿਆ ਕੇਂਦਰ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਪੂਰੀ ਦੁਨੀਆ ਵਿੱਚੋਂ ਆ ਕੇ ਲੋਕ ਇੱਥੇ ਨਮਸ ਇੱਥੇ ਸੈਰ ਸਪਾਟੇ ਰਾਹੀਂ ਇੱਥੇ ਅ, ਸ਼ਿਰਕਤ ਕਰਨਗੇ ਅਤੇ ਇੱਥੇ ਰੋਜ਼ਗਾਰ ਦੇ ਸਾਧਨ ਵੀ ਵਧਣਗੇ।
ਜੀ ਜੋ ਇਸ ਇਲਾਕੇ ਦੇ ਬਹੁਤ ਵੱਡੇ ਸੋਸ਼ਲ ਵਰਕਰ ਨੇ ਤੇ ਕਰਦੇ ਆ। ਸ਼੍ਰੀ ਆਰ ਕੇ ਮਿਸ਼ਰਾ ਜੀ, ਪ੍ਰਧਾਨ ਤੇ ਸਟੇਜ ਤੇ ਵਿਰਾਜਮਾਨ ਸਾਡੇ ਜ਼ਿਲ੍ਹੇ ਦੇ ਅਫਸਰ ਸਾਹਿਬਾਨ, ਭੈਣਾਂ, ਭਰਾ, ਬੱਚੇ।
ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਲਾਲ ਚੰਦ ਕਟਾਰੂਚੱਕ ਦਾ ਅਤੇ ਜ਼ਿਲ੍ਹਾ ਪ੍ਰਧਾਨ, ਸ਼ਹਿਰੀ ਪ੍ਰਧਾਨ ਸਮੇਤ ਜੰਗਲੀ ਅਤੇ ਜੀਵ ਜੰਤੂ ਵਿਭਾਗ ਦੇ ਅਧਿਕਾਰੀਆਂ ਦਾ। ਕਹਿਣਾ ਚਾਹੋਗੇ ਸਰ ਅੱਜ?
ਅ, ਅੱਜ ਬੜਾ ਅ, ਮੈਂ ਸਮਝਦਾ ਵੀ ਇੱਕ ਨਿਵੇਕਲਾ ਅ, ਦਿਨ ਹੈਗਾ। ਅੱਜ ਪੰਛੀ ਦਿਵਸ ਅ, ਮਨਾਇਆ ਜਾ ਰਿਹਾ। ਪੰਜਾਬ ਪੱਧਰ ਦਾ ਜਿਹੜਾ ਸਟੇਟ ਫੰਕਸ਼ਨ ਹੈ, ਉਹ ਅੱਜ ਕੇਸੋਪੁਰ ਸੰਭ ਦੇ ਵਿੱਚ ਕੀਤਾ ਔਰ ਤੁਸੀਂ ਦੇਖਿਆ, ਅ, ਤੁਸੀਂ ਆਪ ਵੀ ਇੱਥੇ ਹਾਜ਼ਰ ਰਹੇ ਹੋ। ਬਹੁਤ ਹੀ ਵੰਨ ਸੁਵੰਨੇ ਜਿਹੜੇ ਪ੍ਰਵਕਤਾ ਨੇ, ਅ, ਉਹਨਾਂ ਨੇ ਆਪਣੇ ਸੰਬੋਧਨ ਦੇ ਦੌਰਾਨ ਜਿਹੜਾ ਪੰਛੀ ਨੇ, ਸਾਡੇ ਪਖੇਰੂ ਨੇ, ਜਿਨ੍ਹਾਂ ਦੀ ਬਹੁਤ ਵੱਡੀ ਭੂਮਿਕਾ ਮਨੁੱਖੀ ਜੀਵਨ ਦੇ ਅੰਦਰ, ਸਮਾਜ ਦੇ ਅੰਦਰ, ਉਹਨਾਂ ਨੂੰ ਸਾਂਭਣ ਸੰਭਾਲ ਦਾ, ਉਹਨਾਂ ਦੇ ਨਾਲ ਮੋਹ ਜਗਾਉਣ ਦੇ ਲਈ ਅ, ਵਿਚਾਰ ਸਾਂਝੇ ਕੀਤੇ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਨੂੰ ਬਾਕੀ ਖੇਤਰਾਂ ਦੇ ਅੰਦਰ, ਬਾਕੀ ਫੀਲਡ ਦੇ ਅੰਦਰ ਬੁਲੰਦੀਆਂ ਤੇ ਲਿਜਾਣ ਦੇ ਲਈ ਕੰਮ ਕੀਤੇ ਜਾ ਰਹੇ ਨੇ, ਉੱਥੇ ਜਿਹੜਾ ਫੋਰੈਸਟ ਵੱਲੋਂ ਅ, ਅੱਜ ਸਟੇਟ ਪੱਧਰ ਦਾ ਫੰਕਸ਼ਨ ਇੱਥੇ ਕੀਤਾ ਗਿਆ। ਸੋ ਮੈਂ ਅ, ਥੋੜ੍ਹੇ ਦਿਨ ਪਹਿਲੋਂ ਚਾਲੀ ਲੱਖ ਰੁਪਈਆ ਕੇਸੋਪੁਰ ਸੰਘ ਅ, ਕੇਸੋਪੁਰ ਸੰਘ ਦੀ ਡਿਵੈਲਪਮੈਂਟ ਲਈ ਦਿੱਤਾ ਸੀਗਾ, ਜਿਹਦੇ ਨਾਲ ਇੱਥੇ ਇੱਕ ਇੰਟਰਪ੍ਰੀਟੇਸ਼ਨ ਸੈਂਟਰ ਵੀ ਬਣਿਆ ਔਰ ਇੱਕ ਇੱਥੇ ਚਾਰ ਕਨਾਲ ਦੇ ਅੰਦਰ ਬੋਟਿੰਗ ਜਿਹੜੀ ਆ ਉਹ ਆਉਣ ਆਉਣ ਵਾਲੇ ਜਿਹੜੇ ਉਹ ਅ, ਜਿਹੜੇ ਇੱਥੇ ਦਰਸ਼ਕ ਨੇ, ਜਿਹਨਾਂ ਨੇ ਆਉਣਾ, ਉਹਨਾਂ ਨੂੰ ਕਰਨ ਲਈ ਮਿਲੇਗੀ। ਉਹਦਾ ਕੰਮ ਅ, ਜਿਹੜਾ ਇੱਥੇ ਲੱਗਣਾ। ਇੱਕ ਗਜ਼ੀਬੋ ਵੀ ਇੱਥੇ ਬੜਾ ਸ਼ਾਨਦਾਰ ਅ, ਉਹਦੀ ਤਿਆਰੀ ਕੀਤੀ ਜਾ ਰਹੀ ਹੈ, ਬਣ ਰਿਹਾ ਉਹ ਹੈਗਾ। ਸੋ ਕੇਸੋਪੁਰ ਸੰਭ ਬਹੁਤ ਵੱਡੀ ਮਹੱਤਤਾ ਇਹਦੀ, ਨਾ ਨਾਟ ਇਹ ਸਿਰਫ ਕੋਈ ਜੀਓਗ੍ਰਾਫੀਕਲੀ, ਬਲਕਿ ਸਾਡੇ ਸਿਲੇਬਸ ਦੇ ਅੰਦਰ, ਸਾਡੇ ਸੱਭਿਆਚਾਰ ਦੇ ਅੰਦਰ ਵੀ ਤੁਸੀਂ ਦੇਖਿਆ ਵੀ ਅ, ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ ਦੇ ਜਿਹੜੇ ਅ, ਵਿਦੇਸ਼ੀ ਪੰਛੀ ਨੇ, ਉਹ ਅ, ਇੱਥੇ ਆਉਂਦੇ ਨੇ ਔਰ ਇੱਥੇ ਇਹ ਕੁਦਰਤੀ ਉਹਨਾਂ ਦਾ ਇਸ ਇਲਾਕੇ ਦੇ ਨਾਲ ਜਿਹੜਾ ਮੋਹ ਹੈ, ਉਹ ਇੱਥੇ ਮਹੀਨਾ ਦੋ ਮਹੀਨੇ ਰਹਿ ਕੇ ਫਿਰ ਵਾਪਸ ਆਪਣੇ ਵਤਨਾਂ ਨੂੰ ਜਾਂਦੇ ਆ। ਸੋ ਇਹ ਕੇਸੋਪੁਰ ਸੰਭ ਅ, ਇੱਕ ਕਮਿਊਨਿਟੀ ਖੇਤਰ 'ਚ ਹੈਗਾ। ਸੋ ਇਸ ਸੰਭ ਦੇ ਜਿੱਥੇ ਆਸ-ਪਾਸ ਦੇ ਪਿੰਡਾਂ ਨੂੰ ਰੁਜ਼ਗਾਰ ਵੀ ਹੈ, ਉੱਥੇ ਇਹਨੂੰ ਹੋਰ ਵਿਕਸਿਤ ਕਰਨ ਦੇ ਲਈ ਅ, ਜਿਹੜਾ ਆ ਉਹ ਵਿਚਾਰਾਂ ਜਿਹੜੀਆਂ ਕੀਤੀਆਂ ਨੇ। ਸੋ ਅ, ਸਭ ਲੋਕਾਂ ਨੂੰ ਅ, ਸਾਡੇ ਵੱਲੋਂ, ਮੇਰੇ ਵੱਲੋਂ ਵੀ ਅ, ਪੰਛੀ ਦਿਵਸ ਦੀਆਂ ਮੁਬਾਰਕਾਂ ਤੇ ਉਹਨਾਂ ਪੰਛੀਆਂ ਨੂੰ ਵੀ ਜਿਹੜੇ ਭਾਵੇਂ ਸਾਡੀ ਭਾਸ਼ਾ ਨਾ ਵੀ ਸਮਝਦੇ ਹੋਣ, ਅੱਜ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਉਹਨਾਂ ਨੂੰ ਵੀ ਮੁਬਾਰਕਾਂ, ਉਹਨਾਂ ਦੀ ਤੰਦਰੁਸਤੀ ਰਵੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਅ, ਪੰਛੀਆਂ ਦੇ ਪ੍ਰਤੀ ਬਹੁਤ ਵੱਡੀਆਂ ਗੱਲਾਂ ਇਤਿਹਾਸ ਦੇ ਅੰਦਰ ਉਹਨਾਂ ਨਾਲ ਸਾਡੇ ਨਾਤੇ ਜੋੜ ਕੇ ਦੱਸਿਆ ਔਰ ਖਾਸ ਕਰਕੇ ਪੰਜਾਬ ਦਾ ਬਹੁਤ ਵੱਡਾ ਵਿਦਵਾਨ ਸ਼ਿਵ ਕੁਮਾਰ ਬਟਾਲਵੀ, ਜਿਨ੍ਹਾਂ ਨੇ ਕਿਹਾ, ਮਤਲਬ ਇਹਨਾਂ ਬਾਰੇ ਵੱਡੀਆਂ ਗੱਲਾਂ ਲਿਖ ਕੇ ਉਹ ਗਏ ਨੇ। ਸੋ ਅੱਜ ਇੱਥੇ ਇਵੈਂਟ ਕੀਤਾ ਔਰ ਮੇਰੇ ਨਾਲ ਸਾਡੇ ਹਲਕਾ ਇੰਚਾਰਜ ਅ, ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ, ਅ, ਰਮਨ ਬਹਿਲ ਜੀ ਜਿਹੜੇ ਸਾਡੇ ਕਾਰਪੋਰੇਸ਼ਨ ਹੈਲਥ ਦੇ ਪੰਜਾਬ ਦੇ ਸਟੇਟ ਦੇ ਚੇਅਰਮੈਨ ਨੇ, ਅ, ਮਿਸਰਾ ਜੀ ਜਿਹੜੇ ਸਾਡੇ ਵਨਪਾਲ ਨੇ ਪੰਜਾਬ ਦੇ ਮੁੱਖ, ਧਰਮਿੰਦਰ ਸ਼ਰਮਾ ਜੀ ਅ, ਉਹ ਜਿਹੜੇ ਸਾਡੇ ਵਾਈਲਡ ਲਾਈਫ ਦੇ ਇੰਚਾਰਜ ਨੇ। ਸੋ ਵੱਖ-ਵੱਖ ਡੀਐਫਓ, ਵੱਖ-ਵੱਖ ਵਾਈਲਡ ਲਾਈਫ ਦੇ ਅ, ਵੀ ਇੱਥੇ ਆਏ ਨੇ। ਸੋ ਸਭ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਸੋ
ਸਰ, ਬੋਟ ਸਿਸਟਮ ਨਾਲ ਹੋਰ ਕੀ ਕੀ ਇੱਥੇ ਸ਼ੁਰੂ ਕੀਤਾ ਜਾ ਰਿਹਾ ਹੈ?
ਇੱਕ ਬੋਟ ਸਿਸਟਮ ਤੋਂ ਇਲਾਵਾ ਇੱਥੇ ਇੱਕ ਡਿਜੀਟਲ ਇੰਟਰਪ੍ਰੀਟੇਸ਼ਨ ਸੈਂਟਰ ਦੀ ਪ੍ਰਪੋਜ਼ਲ ਭੇਜ ਦਿੱਤੀ ਗਈ ਹੈ। ਉਹ ਵੀ ਇੱਕ ਬਹੁਤ ਚੇਤਨਤਾ ਦਾ ਕੰਮ ਕਰੇਗਾ ਜਿਹੜਾ ਡਿਜੀਟਲ ਇੰਟਰਪ੍ਰੀਟੇਸ਼ਨ ਸੈਂਟਰ ਹੈ। ਸੋ ਇੱਕ ਇੱਥੇ ਵੇਰਕੇ ਦਾ ਬੂਥ ਜਿਹੜਾ ਆ, ਉਹਨੂੰ ਵੀ ਲਾਉਣ ਦੀ ਅੱਜ ਪ੍ਰਵਾਨਗੀ ਦਿੱਤੀ ਹੈ। ਸੋ ਅਸੀਂ ਅ, ਇਹਦੇ ਪ੍ਰਤੀ ਸੁਝਾਅ ਵੀ ਲਵਾਂਗੇ ਲੋਕਾਂ ਦੇ, ਕਿਉਂਕਿ ਮਾਨਯੋਗ ਮੁੱਖ ਮੰਤਰੀ ਅ, ਹਮੇਸ਼ਾ ਹੀ ਕਹਿੰਦੇ ਆ ਕਿ ਅਸੀਂ ਲੋਕਾਂ ਤੋਂ ਸਿੱਖਦੇ ਹਾਂ। ਸੋ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਕੇਸ਼ੋਪੁਰ ਸੰਭ ਨੂੰ ਹੋਰ ਡਿਵੈਲਪ ਕਰਨ ਦੇ ਲਈ ਸਾਨੂੰ ਆਪਣੇ ਉੱਚੇ ਸੁਝਾਅ, ਵੱਡਮੁੱਲੇ ਵਿਚਾਰ ਵੀ ਸਾਨੂੰ ਅ, ਮਤਲਬ ਦੱਸਣ, ਤਾਂ ਜੋ ਅਸੀਂ ਉਹਨਾਂ ਦੀਆਂ ਜਿਹੜੀਆਂ ਚੰਗੀਆਂ ਰਾਵਾਂ ਨੇ ਉਹ ਨਾਲ ਲੈ ਕੇ, ਇੱਕ ਸਰਕਾਰ ਹੋਵੇ, ਇੱਕ ਲੋਕ ਹੋਣ, ਇਹਨਾਂ ਦੇ ਦਰਮਿਆਨ ਜਿਹੜਾ ਉਹ ਮਤਲਬ ਇੱਕ ਕੋਆਰਡੀਨੇਸ਼ਨ ਹੈ ਇੱਕ, ਇਹਨੂੰ ਹੋਰ ਵਧੀਆ।
ਸਰ, ਤੁਸੀਂ ਵੀ ਕਿਸਾਨ ਅੰਦੋਲਨ ਦਾ ਹਿੱਸਾ ਰਹੇ ਹੋ। ਗੁਰਦਾਸਪੁਰ ਦੇ ਕਿਸਾਨ ਦੀ ਕੱਲ੍ਹ ਡੈਥ ਹੋਈ ਆ, ਕਿੱਦਾਂ ਦੇਖਦੇ ਹੋ ਸ਼ੰਭੂ ਬਾਰਡਰ ਤੇ?
ਬਹੁਤ ਹੀ ਮੰਦਭਾਗੀ ਆ। ਅ, ਇਹ ਅੜੀਅਲ ਰਵੱਈਆ ਕੇਂਦਰ ਨੂੰ ਛੱਡਣਾ ਚਾਹੀਦਾ। ਕੇਂਦਰ ਦੀ ਹਮੇਸ਼ਾ ਪੰਜਾਬ ਪ੍ਰਤੀ ਜਿਹੜੀ ਅੱਖ ਸਵੱਲੀ ਨਹੀਂ ਰਹੀ। ਸੋ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਗਾਂ ਪ੍ਰਵਾਨ ਕਰਨੀਆਂ ਚਾਹੀਦੀਆਂ।
ਸਰ, ਅੱਜ ਕਿਸਾਨ ਦਾ ਡੈਥ ਸੰਸਕਾਰ ਹੋ ਰਿਹਾ, ਸਰਕਾਰ ਵੱਲੋਂ ਕੋਈ ਆਰਥਿਕ ਮਦਦ ਦਿੱਤੀ ਜਾ ਰਹੀ ਹੈ ਕਿਸਾਨ ਨੂੰ?
ਨਹੀਂ, ਇਹ ਡਿਸੀਜਨ ਤਾਂ ਮਾਨਯੋਗ ਮੁੱਖ ਮੰਤਰੀ ਜੀ ਕਰਨਗੇ। ਵੈਸੇ ਅ, ਹਮੇਸ਼ਾ ਅਸੀਂ ਕਿਸਾਨ ਅੰਦੋਲਨ ਦਾ, ਉਹਨਾਂ ਦੀਆਂ ਮੰਗਾਂ ਦਾ ਔਰ ਹਰ ਢੰਗ ਦੀ ਉਹਨਾਂ ਦੀ ਅਸੀਂ ਸਪੋਰਟ ਕਰਦੇ ਹਾਂ। ਸੋ ਮੈਂ ਉਹਨਾਂ ਨੂੰ ਸਰਧਾ ਸੁਮਨ ਵੀ ਕਰਦਾ ਜਿਨ੍ਹਾਂ ਨੇ ਇਸ ਅੰਦੋਲਨ 'ਚ ਸ਼ਹੀਦੀ ਪ੍ਰਾਪਤ ਕੀਤੀ ਹੈ, ਔਰ ਸਰਕਾਰ ਹਮੇਸ਼ਾ ਉਹਨਾਂ ਪਰਿਵਾਰਾਂ ਦੇ ਨਾਲ।
Thank you.
ਅੱਜ
ਕਰ ਲੈਂਦੇ ਨੇ।
ਸਟੇਟ ਲੈਵਲ ਦਾ ਪੰਛੀ ਦਿਵਸ ਮਨਾਇਆ ਗਿਆ। ਮੈਂ ਸਤਿਕਾਰਯੋਗ ਸਾਡੇ ਅ, ਪੰਜਾਬ ਸਰਕਾਰ ਦੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ, ਆਪਣੀ ਸਾਰੀ ਟੀਮ ਲੈ ਕੇ ਮਿਸ਼ਰਾ ਜੀ ਇੱਥੇ ਆਏ ਨੇ, ਧਰਮਿੰਦਰ ਸ਼ਰਮਾ ਜੀ ਇੱਥੇ ਆਏ ਨੇ ਔਰ ਸਾਡਾ ਜ਼ਿਲ੍ਹੇ ਦਾ ਸਾਰਾ ਪ੍ਰਸ਼ਾਸਨ ਇੱਥੇ ਆਇਆ। ਸੋ ਅੱਜ ਪੰਛੀ ਦਿਵਸ ਮਨਾ ਕੇ ਬਹੁਤ ਵੱਡਾ ਇੱਥੇ ਲੋਕਾਂ ਦੇ ਵਿੱਚ ਇੱਕ ਕਰੇਜ਼ ਬਣਿਆ। ਸੋ ਮੈਂ ਪੰਜਾਬ ਸਰਕਾਰ ਦਾ, ਮੰਤਰੀ ਸਰ ਦਾ, ਉਹਨਾਂ ਦੀ ਸਾਰੀ ਟੀਮ ਦਾ ਦਿਲੋਂ ਅ, ਜੀ ਆਇਆਂ ਕਹਿੰਦਾ ਹੋਇਆ ਧੰਨਵਾਦ ਕਰਦਾ ਕਿ ਉਹਨਾਂ ਨੇ ਅ, ਇਸ ਕੇਸ਼ਵਪੁਰ ਛੰਭ ਨੂੰ ਤਰਜੀਹ ਦਿੱਤੀ ਹੈ ਔਰ ਇੱਥੇ ਸਟੇਟ ਲੈਵਲ ਦਾ ਫੰਕਸ਼ਨ ਜਿਹੜਾ ਉਹ ਕੀਤਾ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅਸੀਂ ਪੰਛੀਆਂ ਦੇ ਸਹਾਇਕ ਬਣੀਏ, ਉਹਨਾਂ ਨੂੰ ਜੀਵਤ ਰੱਖਣ ਲਈ ਵੱਧ ਤੋਂ ਵੱਧ ਉਪਰਾਲੇ ਕਰੀਏ ਔਰ ਆਪਣੇ ਜਿੰਨੇ ਵੀ ਆਸ-ਪਾਸ ਦੇ ਲੋਕ ਹਨ, ਉਹਨਾਂ ਨੂੰ ਸਾਰਿਆਂ ਨੂੰ ਇੱਥੇ ਲੈ ਕੇ ਆਈਏ ਔਰ ਪੰਛੀਆਂ ਦੇ ਬਾਰੇ ਜਾਗਰਤ ਕਰੀਏ।
ਖਾਸ ਕਰ ਦੀਨਾਨਗਰ ਹਲਕੇ ਨਾਲ ਜ਼ਿਆਦਾ ਲਗਾਅ ਰੱਖਦੇ ਪਏ ਆ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਮੰਤਰੀ ਸਰ ਕਿਉਂਕਿ ਅ, ਬੜੇ ਦਿਆਲੂ ਨੇ ਔਰ ਮੇਰਾ ਤੇ ਸ਼ੁਰੂ ਤੋਂ ਪਿਆਰ ਵੀ ਰਿਹਾ ਮੰਤਰੀ ਸਾਹਿਬ ਨਾਲ, ਔਰ ਇਹ ਹਲਕਾ ਮੇਰਾ ਨਹੀਂ ਹੈ, ਇਹ ਹਲਕਾ ਇਹਨਾਂ ਦਾ ਹੀ ਹੈ। ਸੋ ਇਹ ਆਪਣੇ ਇਸ ਹਲਕੇ ਨੂੰ ਵੀ ਆਪਣਾ ਹਲਕਾ ਸਮਝਦੇ ਨੇ, ਇਸ ਕਰਕੇ ਮੈਨੂੰ ਮਾਣ ਵੀ ਹੈ ਇਹਨਾਂ ਦੇ ਉੱਤੇ। ਔਰ ਜਿਸ ਤਰ੍ਹਾਂ ਇਹ ਇਨ- ਮੰਤਰੀ ਸਰ ਇੰਟਰਸਟ ਲੈ ਰਹੇ ਨੇ ਇਸ ਕੇਸ਼ਵਪੁਰ ਸੰਭ ਦੇ ਵਾਸਤੇ, ਮੈਂ ਕਹਿੰਦਾ ਇਹ ਪੰਜਾਬ ਦੇ ਵਾਸਤੇ ਬੜੇ ਵੱਡੇ ਮਾਣ ਦੀ ਗੱਲ ਹੈ।
ਕੀ ਕਹਿਣਾ ਚਾਹੋਗੇ ਸਰ, ਅੱਜ ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਅ, ਮਨਾਇਆ ਗਿਆ ਹੈ?
ਅੱਜ ਜਿਹੜਾ ਪੰਜਵਾਂ ਆਪਾਂ ਪ੍ਰਵਾਸੀ ਪੰਛੀ ਦਿਵਸ ਮਨਾਇਆ ਇੱਥੇ। ਪਹਿਲਾ ਪਹਿਲਾ ਵੀ ਕੇਸੋਪੁਰ ਬਣਿਆ ਸੀ, ਅੱਜ ਪੰਜਵਾਂ ਲੌਟ ਕੇ ਆਪਾਂ ਕੇਸੋਪੁਰ ਆਏ ਨੇ। ਮੇਨ ਮਕਸਦ ਇਹਦਾ ਹੈ ਕਿ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਨੂੰ ਦੱਸਣਾ ਕਿ ਇਹਦੀ ਕੀ ਸਾਂਭ ਸਾਂਭ ਕਰਨ, ਛੰਮ ਦੀ ਸਾਂਭ ਸੰਭਾਲਣ, ਛੰਮ ਨੂੰ ਗੰਦ ਨਾ ਸੁੱਟਣ ਦੇਣ, ਇਹਦੀ ਸ਼ਿਕਾਰ ਨਾ ਕਰਨ ਅਤੇ ਲੋਕਾਂ ਬਾਕੀ ਲੋਕਾਂ ਨੂੰ ਵੀ ਦੱਸਣ। ਅਤੇ ਇਹੀ ਅਪੀਲ ਸਾਰੇ ਨਿਵਾ- ਸਾਰੇ ਇੱਥੇ ਦੇ ਨਿਵਾਸੀ ਨੂੰ ਅਤੇ ਛੰਮ ਦੇ ਸਾਰੇ ਨਿਵਾਸੀ ਨੂੰ, ਕਿਉਂਕਿ ਤੇਰਾਂ ਪਿੰਡਾਂ ਦਾ ਛੰਮ ਹੈ, ਤੇ ਤੇਰਾਂ ਪਿੰਡਾਂ ਦੇ ਸਾਰੇ ਨਿਵਾਸੀ ਨੂੰ ਦੱਸਿਆ।
ਹੂੰ
ਉਹਨਾਂ ਨੇ ਬੜਾ ਸਹਿਯੋਗ ਦਿੱਤਾ ਸੀ ਪਿੱਛੇ ਜਦੋਂ ਇਹ ਕਮਿਊਨਿਟੀ ਸੈਂ ਕੰਜ਼ਰਵੇਸ਼ਨ ਸੈਂਟਰ ਬਣਾਇਆ। ਹੁਣ ਉਹਨਾਂ ਦੇ ਸਹਿ ਸਹਿਯੋਗ ਹੁਣ ਵੀ ਮਿਲ ਰਿਹਾ, ਠੀਕ ਹੈ। ਅਤੇ ਅਪੀਲ ਕੀਤੀ ਹੈ ਕਿ ਬਾਕੀਆਂ ਨੂੰ ਵੀ ਇਹ ਜਿਹੜੀ ਹੈ ਦਿਸ਼ਾ ਨਿਰਦੇਸ਼ ਦੇਣ ਅਤੇ ਬਾਕੀਆਂ ਨੂੰ ਵੀ ਸਮਝਾਉਣ, ਬਾਕੀਆਂ ਨੂੰ ਵੀ ਜਾਗਰੂਕ ਕਰਨ।
ਸਰਕਾਰ ਜਿਹੜੀ ਇਹਨੂੰ ਅਪਗ੍ਰੇਡ ਕਰਦੀ ਪਈ ਹੈ, ਕਿਸ ਤਰ੍ਹਾਂ ਲੱਗ ਰਿਹਾ ਉਪਰਾਲਾ?
ਇਹ ਚੰਗੀ ਗੱਲ ਹੈ, ਅਪਡੇਟ ਤਾਂ ਹੋਣੀ ਚਾਹੀਦੀ ਹੈ, ਅਪਡੇਟ ਹੋਣੀ ਚਾਹੀਦੀ ਹੈ।
ਹੂੰ
ਅੱਜ ਤੋਂ ਬਾਰਾਂ ਸਾਲ ਪਹਿਲੇ ਇੱਥੇ ਕੁਛ ਵੀ ਨਹੀਂ ਸੀ, ਹੁਣ ਦੇਖੋ, ਤਾਂ ਅਪਡੇਟ ਤਾਂ ਹੋਣੀ ਚਾਹੀਦੀ ਹੈ।
ਹੂੰ ਕੀ ਕਹਿਣਾ ਚਾਹੋਗੇ ਗੁਰਦਾਸਪੁਰ ਵਾਸੀਆਂ ਨੂੰ, ਪੰਜਾਬ ਵਾਸ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਚਲੋ ਇਹ ਉਪਰਾਲਾ ਸਰਕਾਰ ਨੇ ਕੀਤਾ, ਸਰਕਾਰ ਸਾਰੀ ਥਾਂ ਜਿਹੜੀ ਅਪਡੇਟ ਕਰ ਰਹੀ ਹੈ। ਤਾਂ ਇਹ ਜਿਹੜਾ ਸੂਬਾ ਖਾਸ ਕਰਕੇ ਗੁਰਦਾਸਪੁਰ, ਪਠਾਨਕੋਟ ਹੈ, ਕਾਫੀ ਸੁੰਦਰ ਹੈ ਅਤੇ ਕਾਫੀ ਪੋਟੈਂਸ਼ੀਅਲ ਹੈ। ਤਾਂ ਪੰਜਾਬ ਸਰਕਾਰ ਦੀ ਪਹਿਲ ਹੈਗੀ ਕਿ ਉਹਨੂੰ ਟੂਰਿਜ਼ਮ ਦੇ ਪੁਆਇੰਟ ਆਫ View ਅਤੇ ਬਾਕੀ wild life point of View ਉਹਨੂੰ ਅੱਗੇ ਉੱਤੇ ਉੱਤੇ ਲੈ ਜਾਈਏ।
ਤਾਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਅੱਜ ਗੁਰਦਾਸਪੁਰ ਵਨ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਵੱਲੋਂ ਕਰਵਾਏ ਗਏ ਪੰਛੀਆਂ ਦੇ ਪੰਜਾਬ ਪੱਧਰੀ ਸਮਾਗਮ ਵਿੱਚ ਪਹੁੰਚ ਕੇ ਅੱਜ ਸ਼ਿਰਕਤ ਕੀਤੀ ਅਤੇ ਕਈ ਐਲਾਨ ਕੀਤੇ ਹਨ। ਪਰ ਉੱਥੇ ਹੀ ਕਿਸਾਨੀ ਅੰਦੋਲਨ ਵਿੱਚ ਸ਼ਹੀਦ ਹੋਏ ਕਿਸਾਨ ਦੀ ਮੌਤ ਦੇ ਉੱਪਰ ਗਹਿਰਾ ਦੁੱਖ ਜਤਾਇਆ ਹੈ ਅਤੇ ਕੈਪ ਕੇਂਦਰ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ ਹਨ ਅਤੇ ਉੱਥੇ ਹੀ ਸ਼ਹੀਦ ਦੇ ਪਰਿਵਾਰ ਨਾਲ ਸਰਕਾਰ ਵੱਲੋਂ ਖੜ੍ਹੇ ਹੋਣ ਦੀ ਗੱਲ ਕਹੀ ਹੈ। ਤਾਂ ਦੇਖਦੇ ਰਹੋ INSAF TV. ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ। ਦੋਸਤੋ, ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਇਸ਼ਤਿਹਾਰ ਅਤੇ ਖਬਰਾਂ ਸੰਬੰਧੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਲਈ ਚੌਵੀ ਘੰਟੇ ਹਾਜ਼ਰ ਹੈ। ਤਾਂ ਦੇਖਦੇ ਰਹੋ INSAF TV. ਜੈ ਹਿੰਦ ਦੋਸਤੋ, ਧੰਨਵਾਦ।